ਕੇਸ ਅਸਲ 'ਚ ਹੈਗਾ ਇਹਨਾਂ ਦੀ ਸਰਕਾਰ ਦੇ ਨਾਲ ਮਿਲੀ ਭੁਗਤ ਜਿਹੜੀ ਆ, ਕਿਸ ਤਰ੍ਹਾਂ ਸਰਕਾਰੀ ਅਫਸਰਾਂ ਦੀ ਮਿਲੀ ਭੁਗਤ ਦੇ ਨਾਲ ਇਲੈਕਸ਼ਨ ਲੜਿਆ ਗਿਆ ਤੇ ਜਿੱਤਿਆ ਗਿਆ। ਕੇਸ ਦੇ ਬੇਸ ਦੇ ਵਿੱਚ ਇਹ ਆ ਜਿਹੜਾ ਕਿ ਔਨ ਰਿਕਾਰਡ ਸਾਬਤ ਕਰਾਂਗੇ ਸਬੂਤ।
ਕੀ ਕਹਿੰਦੇ ਹੋ ਕਿ ਚੋਣ ਕਮਿਸ਼ਨ ਨੂੰ ਗੁੰਮਰਾਹ ਕੀਤਾ ਅੰਮ੍ਰਿਤਪਾਲ ਉਹਨਾਂ ਨੇ?
ਚੋਣ ਕਮਿਸ਼ਨ ਨੂੰ ਗੁੰਮਰਾਹ ਕਰਨਾ ਇੱਕ ਵੱਖਰੀ ਗੱਲ ਆ, ਪਰ ਜਦੋਂ ਚੋਣ ਕਮਿਸ਼ਨ ਦੇ ਅਪਾਇੰਟ ਕੀਤੇ ਹੋਏ ਆਫੀਸਰ ਦੇ ਸਾਹਮਣੇ ਅਸੀਂ ਤੱਥ ਰੱਖਦੇ ਹਾਂ, ਉਸ ਟਾਈਮ ਮੌਜੂਦਾ ਡੀਸੀ ਸੀਗੇ ਰਿਟਰਨਿੰਗ ਆਫੀਸਰ, ਉਹਨਾਂ ਦਾ ਮੈਨੂੰ ਜਵਾਬ ਇਹ ਸੀਗਾ ਕਿ ਜੀ ਮੈਂ ਨਹੀਂ ਆਪਕੀ ਕੋਈ ਵੀ ਦਲੀਲ ਐਕਸੈਪਟ ਕਰੂੰਗਾ, ਆਪ ਹਾਈ ਕੋਰਟ ਚਲੇ ਜਾਓ। ਮੈਂ
ਕੀ ਸੀ ਤੁਸੀਂ ਦਲੀਲ ਕੀ ਰੱਖੀ?
ਕਿ ਜਿੱਥੇ ਤੁਸੀਂ ਅੱਠ ਜਣਿਆਂ ਦੇ ਹੋਰ ਨੋਮੀਨੇਸ਼ਨ ਕੈਂਸਲ ਕਰ ਰਹੇ ਹੋ, ਅੰਮ੍ਰਿਤਪਾਲ ਦੇ ਨੋਮੀਨੇਸ਼ਨ ਫਾਰਮ ਦੇ ਵਿੱਚ ਸੋਲਾਂ ਤਰੀਕੇ ਦੀਆਂ ਗਲਤੀਆਂ ਨੇ, ਤੁਸੀਂ ਉਹਨਾਂ ਨੂੰ ਨਜ਼ਰਅੰਦਾਜ਼ ਕਿਉਂ ਕਰ ਰਹੇ ਹੋ? ਇੱਕ ਪਾਸੇ ਤਾਂ ਅੰਮ੍ਰਿਤਪਾਲ ਕਹਿੰਦਾ ਕਿ ਹਕੂਮਤ ਉਹਦੇ ਨਾਲ ਧੱਕਾ ਕਰਦੀ ਆ, ਸੋਲਾਂ ਗਲਤੀਆਂ ਹੋਣ ਤੋਂ ਬਾਅਦ ਵੀ ਤੁਸੀਂ ਉਹਦਾ ਨੋਮੀਨੇਸ਼ਨ ਫਾਰਮ ਐਕਸੈਪਟ ਕਰਦੇ ਪਏ ਹੋ।
ਕੁਝ ਗਲਤੀਆਂ ਦੱਸ ਸਕਦੇ ਹੋ ਕਿਵੇਂ ਦੀਆਂ ਸੀ?
ਕਈ ਜਗ੍ਹਾ ਸਾਈਨ ਨਹੀਂ ਕੀਤੇ ਹੋਏ, ਕਈ ਜਗ੍ਹਾ ਇਹਨਾਂ ਦੀ ਪਰਚੀਆਂ ਨਹੀਂ ਲੱਗੀਆਂ ਹੋਈਆਂ ਸੀਗੀਆਂ। ਹੋਰ ਜਿਹੜੇ ਅੱਠ ਨੋਮੀਨੇਸ਼ਨ ਫਾਰਮ ਕੈਂਸਲ ਹੋਏ ਆ, ਉਹ ਮਾਈਨਰ ਮਿਸਟੇਕਸ, ਜਿਹਦਾ ਕਿਤੇ ਸਾਈਨ ਰਹਿ ਗਿਆ ਨੋਮੀਨੇਸ਼ਨ ਫਾਰਮ ਕੈਂਸਲ, ਜਿਹਦਾ ਕਿਸੇ ਦੇ ਕੋਈ ਟਿਕਟ ਲਗਾਣੇ ਰਹਿ ਗਏ ਨੋਮੀਨੇਸ਼ਨ ਕੈਂਸਲ, ਇੱਕ ਜਾਂ ਦੋ ਗਲਤੀਆਂ ਤੇ। ਅੰਮ੍ਰਿਤਪਾਲ ਸੋਲਾਂ ਗਲਤੀਆਂ ਕਰਦਾ ਆਪਣੇ ਨੋਮੀਨੇਸ਼ਨ ਫਾਰਮ ਦੇ ਵਿੱਚ। ਚੋਣ ਅਧਿਕਾਰੀ ਜਿਹੜੇ ਨੇ ਉਹਨਾਂ ਨੇ ਸਾਫ਼ ਅੱਖਾਂ ਬੰਦ ਕਰ ਲਈਆਂ ਤੇ ਸਾਫ਼ ਕਹਿੰਦੇ ਨੇ ਤੁਸੀਂ ਹਾਈ ਕੋਰਟ ਚਲੇ ਜਾਓ, ਮੈਂ ਤਾਂ ਐਕਸੈਪਟ ਕਰੂੰਗਾ, ਮੇਰੇ ਉੱਪਰ ਪ੍ਰੈਸ਼ਰ ਹੈ
ਚੋਣ ਕਮਿਸ਼ਨ ਦੇ ਜਿਹੜੇ ਅਫਸਰ ਸੀ ਉਹ ਪੰਜਾਬ ਤੋਂ ਤਾਂ ਨਹੀਂ ਸੀ, ਕੇਂਦਰ ਤੋਂ ਆਏ ਸੀਗੇ, ਸਾਰੇ ਸੈਂਟਰ ਦੇ ਸੀਗੇ।
ਜੀ।
ਤੁਸੀਂ ਕਿੱਦਾਂ ਕਹਿ ਰਹੇ ਹੋ ਮਿਲੀ ਭੁਗਤ?
ਮੇਰੇ ਫਾਰਮ ਨੂੰ ਅਸੀਂ ਤਿੰਨ ਦਿਨ ਲਗਾ ਕੇ ਦਿਨ ਰਾਤ ਤਿਆਰ ਕੀਤਾ, ਚਾਰ ਵਾਰੀ ਉਹਨੂੰ ਚੈੱਕ ਕੀਤਾ ਕਿ ਕੋਈ ਗਲਤੀ ਨਾ ਹੋ ਜਾਵੇ।
ਵਕੀਲ ਵੀ ਬੈਠਾ ਹੋਣਾ, ਵਕੀਲ ਵੀ ਬਿਠਾਇਆ ਹੋਣਾ ਨਾਲ।
ਵਕੀਲ ਵੀ ਸੀਗੇ, ਦੋ ਤਿੰਨ ਵਕੀਲ ਅਸੀਂ ਲਾਏ ਆ ਕਿ ਕੋਈ ਗਲਤੀ ਨਾ ਹੋ ਜਾਵੇ, ਕਿਉਂਕਿ ਲਾਸਟ ਪੁਆਇੰਟ ਆ। ਅਸੀਂ ਇੰਨੀ ਉਸ ਦੇ ਨਾਲ ਚੱਲ ਰਹੇ ਹਾਂ। ਅੰਮ੍ਰਿਤਪਾਲ ਦੇ ਫਾਰਮ ਨੂੰ ਜਦੋਂ ਅਸੀਂ ਹਾਈ ਕੋਰਟ ਦੇ ਵਿੱਚ ਪੇਸ਼ ਕਰਾਂਗੇ ਤਾਂ ਉਹਦੇ ਵਿੱਚ ਪਤਾ ਲੱਗੇਗਾ ਕਿ ਕਿੱਥੇ ਕਿੱਥੇ ਕਿਹੜੀਆਂ ਕਿਹੜੀਆਂ ਮੇਜਰ ਬਲੰਡਰਸ ਨੇ। ਉਸ ਤੋਂ ਬਾਅਦ ਵੀ ਐਕਸੈਪਟ ਕੀਤਾ ਜਾਂਦਾ। ਹੁਣ ਸਮਝ ਨਹੀਂ ਆਉਂਦੀ, ਇੱਕ ਪਾਸੇ ਤਾਂ ਇਹ ਲੋਕਾਂ ਨੂੰ ਕਹੀ ਜਾਂਦੇ ਕਿ ਸਰਕਾਰ ਸਾਡੇ ਨਾਲ ਧੱਕਾ ਕਰਦੀ ਹੈ, ਦੂਜੇ ਪਾਸੇ ਸਰਕਾਰ ਇਹਨਾਂ ਨਾਲ ਇੰਨਾ ਲਾੜ ਲੜਾ ਰਹੀ ਆ ਕਿ ਸੋਲਾਂ ਸੋਲਾਂ ਗਲਤੀਆਂ ਹੋਣ ਤੋਂ ਬਾਅਦ ਵੀ ਸਰਕਾਰ ਦੇ ਸਰਕਾਰੀ ਆਫੀਸਰ ਇਹਨਾਂ ਨੂੰ ਐਕਸੈਪਟ ਕਰਦੇ ਆ। ਅਨਿਲ ਖੇਤਰਪਾਲ, ਮੈਂ ਸ਼ਾਇਦ ਨਾਮ ਲੈਣ 'ਚ ਕੋਈ ਗਲਤੀ ਕਰ ਰਿਹਾ ਹੋਵਾਂ, ਪਰ ਅਨਿਲ ਖੇਤਰਪਾਲ ਜੀ ਨੇ ਐਕਸੈਪਟ ਕੀਤੀ ਹੈਗੀ ਪਟੀਸ਼ਨ ਤੇ ਹੁਣ ਇਹਦੇ ਉੱਤੇ ਅੱਗੇ ਲਈ ਫਰਦਰ ਕਾਰਵਾਈ ਚੱਲੇਗੀ। ਗੱਲ ਇਹ ਹੈ ਕਿ ਅਸੀਂ ਇਹਨਾਂ ਨੂੰ ਬਹੁਤ ਵਾਰੀ ਕਿਹਾ ਕਿ ਆਓ ਬੈਠੋ, ਡਿਬੇਟ ਤੇ ਬੈਠੋ, ਆ ਕੇ ਬੈਠੋ, ਮੀਡੀਆ 'ਚ ਬੈਠੋ, ਗੱਲ ਕਰਦੇ ਹਾਂ ਕਿੱਥੇ ਤੁਹਾਡੀਆਂ ਗਲਤੀਆਂ ਨੇ, ਕਿੱਥੇ ਤੁਸੀਂ ਗਲਤ ਕਰ ਰਹੇ ਹੋ, ਪਰ ਇਹ ਨਹੀਂ ਆਏ। ਹੁਣ ਇਹਨਾਂ ਦੀ ਮਜਬੂਰੀ ਆ ਕਿ ਆ ਕੇ ਹਾਈ ਕੋਰਟ ਦੇ ਵਿੱਚ ਸਾਡੇ ਸਾਹਮਣੇ ਖੜਨਗੇ ਤਾਂ ਬਹੁਤ ਸਾਰੀਆਂ ਗੱਲਾਂ ਬਾਤਾਂ ਹੋਣਗੀਆਂ।
ਉਹ ਚੋਣ ਅਧਿਕਾਰੀ ਵੀ ਤੁਸੀਂ ਪਾਰਟੀ ਬਣਾਏ ਨੇ।
ਸਾਰੇ ਪਾਰਟੀ ਨੇ ਜੀ, ਜਿਹੜੇ ਜਿਹੜੇ ਚੋਣ ਅਧਿਕਾਰੀਆਂ ਤੱਕ ਅਸੀਂ ਅਪਰੋਚ ਕੀਤੀ ਸੀ, ਜਿਨ੍ਹਾਂ ਨੇ ਸਾਡੀ ਗੱਲ ਨਹੀਂ ਸੁਣੀ, ਉਹ ਵੀ ਪਾਰਟੀ ਨੇ। ਟੋਟਲ ਨੇ ਪੰਜ ਚੋਂ ਇੱਕ ਹੈਗਾ ਅੰਮ੍ਰਿਤਪਾਲ, ਬਾਕੀ ਚਾਰ ਪਾਰਟੀਆਂ ਜਿਹੜੀਆਂ ਹੈਗੀਆਂ ਉਹ ਚੋਣ ਕਮਿਸ਼ਨ ਦੇ ਅਲੱਗ-ਅਲੱਗ ਅਧਿਕਾਰੀ ਤੇ ਅਲੱਗ-ਅਲੱਗ ਆਫੀਸਰ ਨੇ।
ਸੋ ਖਡੂਰ ਸਾਹਿਬ ਤੋਂ ਸਾਂਸਦ Amritpal Singh ਉਹਨਾਂ ਨੂੰ ਇੱਕ ਨੋਟਿਸ ਜਾਰੀ ਹੋਇਆ। ਪੰਜਾਬ ਅਤੇ ਹਰਿਆਣਾ ਹਾਈ ਕੋਰਟ ਵੱਲੋਂ ਇਹ ਨੋਟਿਸ ਜਾਰੀ ਕੀਤਾ ਗਿਆ ਹੈ, ਜਿਨ੍ਹਾਂ ਨੇ ਇਸ ਸੰਬੰਧੀ ਕੇਸ ਦਾਇਰ ਕੀਤਾ ਸੀ। bhagat singh doabi ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਸੋ bhagat singh doabi ਜੀ, ਤੁਸੀਂ ਖੁਦ ਅੰਮ੍ਰਿਤਪਾਲ ਦੇ ਖਿਲਾਫ ਖਡੂਰ ਸਾਹਿਬ ਤੋਂ ਐਜ਼ ਏ ਐਮਪੀ ਚੋਣ ਲੜੀ ਸੀਗੀ ਤੇ ਉਸ ਤੋਂ ਬਾਅਦ ਹੀ ਤੁਸੀਂ ਉਹਨਾਂ ਦੇ ਖਿਲਾਫ ਕੇਸ ਦਾਇਰ ਕੀਤਾ ਸੀ। ਕੇਸ ਕੀ ਹੈ ਤੇ ਨੋਟਿਸ ਕੀ ਜਾਰੀ ਹੋਇਆ?
ਕੇਸ ਜੀ, ਕੇਸ ਅਸਲ 'ਚ ਹੈਗਾ ਇਹਨਾਂ ਦੀ ਸਰਕਾਰ ਦੇ ਨਾਲ ਮਿਲੀ ਭੁਗਤ ਜਿਹੜੀ ਆ, ਕਿਸ ਤਰ੍ਹਾਂ ਸਰਕਾਰੀ ਅਫਸਰਾਂ ਦੀ ਮਿਲੀ ਭੁਗਤ ਦੇ ਨਾਲ ਇਲੈਕਸ਼ਨ ਲੜਿਆ ਗਿਆ ਤੇ ਜਿੱਤਿਆ ਗਿਆ। ਕੇਸ ਦੇ ਬੇਸ ਦੇ ਵਿੱਚ ਇਹ ਆ ਜਿਹੜਾ ਕਿ ਔਨ ਰਿਕਾਰਡ ਸਾਬਤ ਕਰਾਂਗੇ, ਸਬੂਤ ਔਰ ਬਹੁਤ ਸਾਰੀਆਂ ਚੀਜ਼ਾਂ ਪੇਸ਼ ਕਰਾਂਗੇ ਹਾਈ ਕੋਰਟ ਦੇ ਵਿੱਚ।
ਕੀ ਕਹਿੰਦੇ ਹੋ ਕਿ ਚੋਣ ਕਮਿਸ਼ਨ ਨੂੰ ਗੁੰਮਰਾਹ ਕੀਤਾ ਅੰਮ੍ਰਿਤਪਾਲ ਉਹਨਾਂ ਨੇ?
ਚੋਣ ਕਮਿਸ਼ਨ ਨੂੰ ਗੁੰਮਰਾਹ ਕਰਨਾ ਇੱਕ ਵੱਖਰੀ ਗੱਲ ਆ, ਪਰ ਜਦੋਂ ਚੋਣ ਕਮਿਸ਼ਨ ਦੇ ਅਪਾਇੰਟ ਕੀਤੇ ਹੋਏ ਆਫੀਸਰ ਦੇ ਸਾਹਮਣੇ ਅਸੀਂ ਤੱਥ ਰੱਖਦੇ ਆ, ਅਸੀਂ ਪੇਸ਼ ਹੁੰਨੇ ਆ, ਮੇਰਾ ਵਕੀਲ ਤੇ ਮੈਂ ਦੋਨੋਂ ਪੇਸ਼ ਹੋਏ ਆ ਤਰਨਤਾਰਨ ਅਦਾਲਤ ਦੇ ਵਿੱਚ। ਜਿਹੜੇ ਡੀਸੀ ਸੀਗੇ ਉਸ ਟਾਈਮ, ਮੌਜੂਦਾ ਡੀਸੀ ਸੀਗੇ, ਰਿਟਰਨਿੰਗ ਆਫੀਸਰ, ਉਹਨਾਂ ਦਾ ਮੈਨੂੰ ਜਵਾਬ ਇਹ ਸੀਗਾ ਕਿ ਜੀ ਮੈਂ ਨਹੀਂ ਆਪਕੀ ਕੋਈ ਵੀ ਦਲੀਲ ਐਕਸੈਪਟ ਕਰੂੰਗਾ, ਆਪ ਹਾਈ ਕੋਰਟ ਚਲੇ ਜਾਓ। ਮੈਂ ਅਸੀਂ ਅਸੀਂ ਉੱਥੇ ਪੇਸ਼ ਕੀਤਾ ਸੀਗਾ ਕਿ ਜਿੱਥੇ ਤੁਸੀਂ ਅੱਠ ਜਣਿਆਂ ਦੇ ਹੋਰ ਨੋਮੀਨੇਸ਼ਨ ਕੈਂਸਲ ਕਰ ਰਹੇ ਹੋ, ਅੰਮ੍ਰਿਤਪਾਲ ਦੇ ਨੋਮੀਨੇਸ਼ਨ ਫਾਰਮ ਦੇ ਵਿੱਚ ਸੋਲਾਂ ਤਰੀਕੇ ਦੀਆਂ ਗਲਤੀਆਂ ਨੇ, ਤੁਸੀਂ ਉਹਨਾਂ ਨੂੰ ਨਜ਼ਰਅੰਦਾਜ਼ ਕਿਉਂ ਕਰ ਰਹੇ ਹੋ?
ਕੀ ਸੀ ਤੁਸੀਂ ਦਲੀਲ ਕੀ ਰੱਖੀ ਸੀ? ਕਿ
ਇੱਕ ਪਾਸੇ ਤਾਂ ਅੰਮ੍ਰਿਤਪਾਲ ਕਹਿੰਦਾ ਕਿ ਹਕੂਮਤ ਉਹਦੇ ਨਾਲ ਧੱਕਾ ਕਰਦੀ ਆ, ਸੋਲਾਂ ਗਲਤੀਆਂ ਹੋਣ ਤੋਂ ਬਾਅਦ ਵੀ ਤੁਸੀਂ ਉਹਦਾ ਨੋਮੀਨੇਸ਼ਨ ਫਾਰਮ ਐਕਸੈਪਟ ਕਰਦੇ ਪਏ ਹੋ।
ਕੁਝ ਗਲਤੀਆਂ ਦੱਸ ਸਕਦੇ ਹੋ ਕਿਵੇਂ ਦੀਆਂ ਸੀ?
ਜਿਵੇਂ ਕਿ ਇਹਨਾਂ ਨੇ ਜਿਹੜੇ ਹੈਗੇ ਆ ਕਈ ਜਗ੍ਹਾ ਸਾਈਨ ਨਹੀਂ ਕੀਤੇ ਹੋਏ, ਕਈ ਜਗ੍ਹਾ ਇਹਨਾਂ ਦੀ ਜਿੱਦਾਂ ਪਰਚੀਆਂ ਨਹੀਂ ਲੱਗੀਆਂ ਹੋਈਆਂ ਸੀਗੀਆਂ, ਜਾਂ ਕਈ ਜਾਣਕਾਰੀਆਂ ਦੇਣ ਦੇ ਵਿੱਚ ਗਲਤੀ ਸੀਗੀ, ਬਹੁਤ ਸਾਰੀਆਂ ਚੀਜ਼ਾਂ ਇੱਦਾਂ ਸੀਗੀਆਂ। ਜਿੱਦਾਂ ਕਿ ਹੋਰ ਜਿਹੜੇ ਅੱਠ ਨੋਮੀਨੇਸ਼ਨ ਫਾਰਮ ਕੈਂਸਲ ਹੋਏ ਆ, ਉਹ ਮਾਈਨਰ ਮਿਸਟੇਕਸ, ਜਿੱਦਾਂ ਕਿਤੇ ਸਾਈਨ ਰਹਿ ਗਿਆ, ਨੋਮੀਨੇਸ਼ਨ ਫਾਰਮ ਕੈਂਸਲ, ਜਿੱਦਾਂ ਕਿਸੇ ਦੇ ਕੋਈ ਟਿਕਟ ਲਗਾਣੇ ਰਹਿ ਗਏ, ਨੋਮੀਨੇਸ਼ਨ ਕੈਂਸਲ, ਇੱਕ ਜਾਂ ਦੋ ਗਲਤੀਆਂ ਤੇ। ਅੰਮ੍ਰਿਤਪਾਲ ਸੋਲਾਂ ਗਲਤੀਆਂ ਕਰਦਾ ਆਪਣੇ ਨੋਮੀਨੇਸ਼ਨ ਫਾਰਮ ਦੇ ਵਿੱਚ, ਪਰ ਉੱਥੇ ਜਿਹੜੇ ਰਿਟਰਨਿੰਗ ਚੋਣ ਅਧਿਕਾਰੀ ਜਿਹੜੇ ਨੇ, ਉਹਨਾਂ ਨੇ ਸਾਫ਼ ਅੱਖਾਂ ਬੰਦ ਕਰ ਲਈਆਂ ਤੇ ਸਾਫ਼ ਕਹਿੰਦੇ ਨੇ ਤੁਸੀਂ ਹਾਈ ਕੋਰਟ ਚਲੇ ਜਾਓ, ਮੈਂ ਤਾਂ ਐਕਸੈਪਟ ਕਰੂੰਗਾ, ਮੇਰੇ ਉੱਪਰ ਪ੍ਰੈਸ਼ਰ ਹੈ
ਚੋਣ ਅਧਿਕਾਰੀ ਹੈ ਨਹੀਂ, ਚੋਣ ਕਮਿਸ਼ਨ ਦੇ ਜਿਹੜੇ ਅਫਸਰ ਸੀ ਉਹ ਪੰਜਾਬ ਤੋਂ ਤਾਂ ਨਹੀਂ ਸੀ, ਕੇਂਦਰ ਤੋਂ ਆਏ ਸੀਗੇ, ਸਾਰੇ ਸੈਂਟਰ ਦੇ ਸੀਗੇ।
ਜੀ।
ਤੁਸੀਂ ਕਿੱਦਾਂ ਕਹਿ ਰਹੇ ਹੋ ਮਿਲੀ ਭੁਗਤ ਹੈ?
ਦੇਖੋ, ਮੈਂ ਅਗਰ ਮੇਰੇ ਫਾਰਮ ਦੇ ਵਿੱਚ ਇੱਕ ਗਲਤੀ ਹੁੰਦੀ, ਇੱਕ ਵੀ ਗਲਤੀ, ਅਸੀਂ ਮੇਰੇ ਫਾਰਮ ਨੂੰ ਅਸੀਂ ਤਿੰਨ ਦਿਨ ਲਗਾ ਕੇ ਦਿਨ ਰਾਤ ਤਿਆਰ ਕੀਤਾ, ਚਾਰ ਵਾਰੀ ਉਹਨੂੰ ਚੈੱਕ ਕੀਤਾ ਕਿ ਕੋਈ ਗਲਤੀ ਨਾ ਹੋ ਜਾਵੇ।
ਵਕੀਲ ਵੀ ਬੈਠਾ ਹੋਣਾ, ਵਕੀਲ ਵੀ ਬਿਠਾਇਆ ਹੋਣਾ ਨਾਲ।
ਵਕੀਲ ਵੀ ਸੀਗੇ, ਦੋ ਤਿੰਨ ਵਕੀਲ ਅਸੀਂ ਲਾਏ ਆ ਕਿ ਕੋਈ ਗਲਤੀ ਨਾ ਹੋ ਜਾਵੇ, ਕਿਉਂਕਿ ਲਾਸਟ ਪੁਆਇੰਟ ਆ ਮੇਰੇ। ਅਸੀਂ ਇੰਨੀ ਉਸ ਦੇ ਨਾਲ ਚੱਲ ਰਹੇ ਹਾਂ। ਅੰਮ੍ਰਿਤਪਾਲ ਦੇ ਫਾਰਮ ਨੂੰ ਜਦੋਂ ਅਸੀਂ ਹਾਈ ਕੋਰਟ ਦੇ ਵਿੱਚ ਪੇਸ਼ ਕਰਾਂਗੇ ਤਾਂ ਉਹਦੇ ਵਿੱਚ ਪਤਾ ਲੱਗੇਗਾ ਕਿ ਕਿੱਥੇ ਕਿੱਥੇ ਕਿਹੜੀਆਂ ਕਿਹੜੀਆਂ ਮੇਜਰ ਬਲੰਡਰਸ ਨੇ। ਉਸ ਤੋਂ ਬਾਅਦ ਵੀ ਐਕਸੈਪਟ ਕੀਤਾ ਜਾਂਦਾ। ਹੁਣ ਸਮਝ ਨਹੀਂ ਆਉਂਦੀ, ਇੱਕ ਪਾਸੇ ਤਾਂ ਇਹ ਲੋਕਾਂ ਨੂੰ ਕਹੀ ਜਾਂਦੇ ਕਿ ਸਰਕਾਰ ਸਾਡੇ ਨਾਲ ਧੱਕਾ ਕਰਦੀ ਹੈ, ਦੂਜੇ ਪਾਸੇ ਸਰਕਾਰ ਇਹਨਾਂ ਨਾਲ ਇੰਨਾ ਲਾੜ ਲੜਾ ਰਹੀ ਆ ਕਿ ਸੋਲਾਂ ਸੋਲਾਂ ਗਲਤੀਆਂ ਹੋਣ ਤੋਂ ਬਾਅਦ ਵੀ ਸਰਕਾਰ ਦੇ ਸਰਕਾਰੀ ਆਫੀਸਰ ਇਹਨਾਂ ਨੂੰ ਐਕਸੈਪਟ ਕਰਦੇ ਆ।
ਕਿਹੜੇ ਜੱਜ ਸਾਹਿਬ?
ਖਰਚ ਖਰਚਿਆਂ ਦੇ ਜਿਹੜੇ ਮਾਨਯੋਗ ਹਾਈ ਕੋਰਟ ਦੇ ਜੱਜ ਸਾਹਿਬ ਨੇ, ਮੇਰੇ ਖਿਆਲ ਨਾਲ ਉਹਨਾਂ ਦਾ ਨਾਮ ਹੈਗਾ ਅਨਿਲ ਖੇਤਰਪਾਲ।
ਜੱਜ ਸਾਹਿਬ
ਮੈਂ ਸ਼ਾਇਦ ਨਾਮ ਲੈਣ 'ਚ ਕੋਈ ਗਲਤੀ ਕਰ ਰਿਹਾ ਹੋਵਾਂ, ਪਰ ਅਨਿਲ ਖੇਤਰਪਾਲ ਜੀ ਨੇ ਐਕਸੈਪਟ ਕੀਤੀ ਹੈਗੀ ਪਟੀਸ਼ਨ ਤੇ ਹੁਣ ਇਹਦੇ ਉੱਤੇ ਅੱਗੇ ਲਈ ਫਰਦਰ ਕਾਰਵਾਈ ਚੱਲੇਗੀ। ਮੇਰਾ ਕਹਿਣ ਦਾ ਮਤਲਬ ਇਹ ਆ, ਪੱਚੀ ਤਰੀਕ ਹੈਗੀ ਆ, I think ਐਸੇ ਐਸੇ ਮਹੀਨੇ ਦੀ ਆ, ਸਤੰਬਰ ਦੀ ਆ।
ਕਿਹੜੀ ਤਰੀਕ ਨੂੰ ਸੁਣਵਾਈ ਅਗਲੀ? ਪੱਚੀ ਸਤੰਬਰ।
ਆਰਡਰ ਸ਼ਾਇਦ ਥੋੜੀ ਦੇਰ ਤੱਕ ਆਨਲਾਈਨ ਚੜ ਜਾਏਗਾ। ਗੱਲ ਇਹ ਹੈ ਕਿ ਅਸੀਂ ਇਹਨਾਂ ਨੂੰ ਬਹੁਤ ਵਾਰੀ ਕਿਹਾ ਕਿ ਆਓ ਬੈਠੋ, ਡਿਬੇਟ ਤੇ ਬੈਠੋ, ਆ ਕੇ ਬੈਠੋ, ਮੀਡੀਆ 'ਚ ਬੈਠੋ, ਗੱਲ ਕਰਦੇ ਹਾਂ ਕਿੱਥੇ ਤੁਹਾਡੀਆਂ ਗਲਤੀਆਂ ਨੇ, ਕਿੱਥੇ ਤੁਸੀਂ ਗਲਤ ਕਰ ਰਹੇ ਹੋ, ਪਰ ਇਹ ਨਹੀਂ ਆਏ। ਹੁਣ ਇਹਨਾਂ ਦੀ ਮਜਬੂਰੀ ਆ ਕਿ ਆ ਕੇ ਹਾਈ ਕੋਰਟ ਦੇ ਵਿੱਚ ਸਾਡੇ ਸਾਹਮਣੇ ਖੜਨਗੇ ਤਾਂ ਬਹੁਤ ਸਾਰੀਆਂ ਗੱਲਾਂ ਬਾਤਾਂ ਹੋਣਗੀਆਂ।
ਉਹ ਚੋਣ ਅਧਿਕਾਰੀ ਵੀ ਤੁਸੀਂ ਪਾਰਟੀ ਬਣਾਏ ਨੇ?
ਸਾਰੇ ਪਾਰਟੀ ਨੇ ਜੀ, ਜਿਹੜੇ ਜਿਹੜੇ ਚੋਣ ਅਧਿਕਾਰੀਆਂ ਤੱਕ ਅਸੀਂ ਅਪਰੋਚ ਕੀਤੀ ਸੀ, ਜਿਨ੍ਹਾਂ ਨੇ ਸਾਡੀ ਗੱਲ ਨਹੀਂ ਸੁਣੀ, ਉਹ ਵੀ ਪਾਰਟੀ ਨੇ। ਸਾਰਿਆਂ ਨੂੰ ਪਾਰਟੀ ਬਣਾਇਆ ਹੈਗਾ। ਪੰਜ ਪਾਰਟੀਆਂ ਟੋਟੀ ਟੋਟਲ ਨੇ, ਪੰਜ ਚੋਂ ਇੱਕ ਹੈਗਾ ਅੰਮ੍ਰਿਤਪਾਲ, ਬਾਕੀ ਚਾਰ ਪਾਰਟੀਆਂ ਜਿਹੜੀਆਂ ਹੈਗੀਆਂ ਉਹ ਚੋਣ ਕਮਿਸ਼ਨ ਦੇ ਅਲੱਗ-ਅਲੱਗ ਅਧਿਕਾਰੀ ਤੇ ਅਲੱਗ-ਅਲੱਗ ਆਫੀਸਰ ਨੇ।
ਬਿਲਕੁਲ ਠੀਕ ਹੈ। ਸੋ bhagat singh doabi ਨੇ ਦੱਸਿਆ ਹੈ ਕਿ ਸੋਲਾਂ ਕਮੀਆਂ ਸੀ ਜਦੋਂ ਸਾਂਸਦ ਦੀ ਚੋਣ ਲੜਨ ਲਈ ਅੰਮ੍ਰਿਤਪਾਲ ਨੇ ਕਾਗਜ਼ ਭਰੇ। ਇਹਨਾਂ ਨੇ ਉਸ ਵੇਲੇ ਦੇ ਚੋਣ ਅਧਿਕਾਰੀ ਕੋਲ ਦੱਸਿਆ, ਇਤਰਾਜ਼ ਜਤਾਇਆ ਵੀ ਜੇ ਹੋਰ ਉਮੀਦਵਾਰਾਂ ਦੇ ਕੈਂਸਲ ਹੋ ਸਕਦੇ ਇਹਨਾਂ ਗਲਤੀਆਂ ਤੇ, ਕਮੀਆਂ ਤੇ, ਖਾਮੀਆਂ ਤੇ, ਅੰਮ੍ਰਿਤਪਾਲ ਦਾ ਕਿਉਂ ਨਹੀਂ ਹੋ ਰਿਹਾ? ਇੱਕ ਪਾਸੇ ਅੰਮ੍ਰਿਤਪਾਲ ਦਾ ਬਿਆਨ ਕਿ ਹਕੂਮਤ ਸਾਡੇ ਨਾਲ ਧੱਕਾ ਕਰਦੀ ਹੈ, ਕਿਤੇ ਨਾ ਕਿਤੇ ਕਹਿਣ ਵਾਲੇ ਇਹ ਵੀ ਕਹਿੰਦੇ ਨੇ ਕਿ ਇਹ ਏਜੰਸੀਆਂ ਦਾ ਬੰਦਾ ਜਾਂ ਭਾਜਪਾ ਦਾ ਬੰਦਾ ਹੈ, ਸ਼ਾਇਦ ਇਸੇ ਕਰਕੇ ਇਹਨਾਂ ਦੇ ਕਾਗਜ਼ ਮਨਜ਼ੂਰ ਹੋ ਗਏ ਸੀ ਜਾਂ ਨਹੀਂ ਹੋਏ ਸੀਗੇ। ਇਹ ਸਾਰੀਆਂ ਆਪੋ ਆਪਣੇ ਵਕੀਲਾਂ ਰਾਹੀਂ, ਭਾਵੇਂ ਉਹ ਦੁਆਬੀ ਹੁਣੀ ਨੇ, ਭਾਵੇਂ ਅੰਮ੍ਰਿਤਪਾਲ ਹੁਣੀ ਨੇ, ਆਪਣੇ ਆਪਣੇ ਵਕੀਲਾਂ ਰਾਹੀਂ ਆਪਣੀਆਂ ਅਪੀਲਾਂ ਅਤੇ ਦਲੀਲਾਂ ਦੇਣਗੇ। ਹਾਈ ਕੋਰਟ ਕਿਸ ਤੇ ਸਹਿਮਤ ਹੁੰਦੀ ਹੈ, ਫੈਸਲਾ ਕੀ ਆਂਦਾ, ਇੰਤਜ਼ਾਰ ਰਹੇਗਾ। ਨਵੀਆਂ ਤੇ ਤਾਜ਼ੀਆਂ ਅਪਡੇਟ ਲਈ ਜੁੜੇ ਰਹੋ ਸਾਡੇ ਨਾਲ। ਦਿਓ ਬਲਜੀਤ ਮਰਵਾਹਾ ਨੂੰ ਇਜਾਜ਼ਤ, ਧੰਨਵਾਦ।